ਵੀਰੋ, ਮੈਂ ਅੱਜ ਤੁਹਾਡੇ ਵਿੱਚ ਇਹ ਗੱਲ ਕਹਿਣੀ ਚਾਹੁੰਦਾ, ਇਹ ਕੇਜਰੀਵਾਲ ਨੂੰ ਫੜ ਲੈਣਗੇ, ਇਹ ਕੇਜਰੀਵਾਲ ਨੂੰ ਤਾਂ ਗ੍ਰਿਫਤਾਰ ਕਰ ਲੈਣਗੇ, ਪਰ ਉਹਦੀ ਸੋਚ ਨੂੰ ਗ੍ਰਿਫਤਾਰ ਕਿਵੇਂ ਕਰੋਗੇ? ਜਿਹੜੇ ਹਜ਼ਾਰਾਂ ਕਰੋੜਾਂ ਦੀ ਤਾਦਾਦ ਦੇ ਵਿੱਚ ਪੂਰੇ ਦੇਸ਼ 'ਚ ਕੇਜਰੀਵਾਲ ਦੀ ਸੋਚ ਵਾਲੇ ਬੰਦੇ ਪੈਦਾ ਹੋ ਗਏ, ਉਹਨਾਂ ਦਾ ਕੀ ਕਰੋਗੇ? ਉਹਨਾਂ ਨੂੰ ਕਿੱਥੇ ਗ੍ਰਿਫਤਾਰ ਕਰੋਗੇ? ਉਹਨਾਂ ਨੂੰ ਕਿਹੜੀ ਜੇਲ੍ਹ 'ਚ ਲੈ ਕੇ ਜਾਓਗੇ? ਸੋ ਵੀਰੋ, ਬੰਦਾ ਵੱਡਾ ਨਹੀਂ ਹੁੰਦਾ, ਉਹਦੇ ਖਿਆਲ ਵੱਡੇ ਹੋਣੇ ਚਾਹੀਦੇ ਨੇ। ਆਦਮੀ ਬੜਾ ਸਾਲੋਂ ਸੇ ਨਹੀਂ, ਆਦਮੀ ਬੜਾ ਖਿਆਲੋਂ ਸੇ ਹੋਤਾ ਹੈ। ਸੋ ਇਸ ਕਰਕੇ ਇਹ ਸਾਨੂੰ ਡਰਾਉਣ ਦੀ ਕੋਸ਼ਿਸ਼ ਨਾ ਕਰਨ ਕਿ ਅਸੀਂ ਤੁਹਾਨੂੰ ਅੰਦਰ ਕਰ ਦਿਆਂਗੇ, ਤੁਸੀਂ ਡਰ ਜਾਓਗੇ, ਫਿਰ ਸਾਡੀਆਂ ਮਿੰਨਤਾਂ ਕਰੋਗੇ। ਨਾ ਨਾ, ਹਮ ਉਹ ਪੱਤੇ ਨਹੀਂ ਜੋ ਸ਼ਾਖ ਸੇ ਟੂਟ ਕਰ ਗਿਰ ਜਾਏਂ, ਆਂਧੀਓਂ ਕੋ ਕਹਿ ਦੋ ਆਪਣੀ ਔਕਾਤ ਮੇਂ रहें। ਅਸੀਂ ਉਹ ਨਹੀਂ ਹੈਗੇ ਜਿਹੜੇ ਡਰ ਜਾਈਏ। ਅਸੀਂ ਇਸੇ ਧਰਤੀ ਤੇ ਸਿਕੰਦਰ ਰੋਕਿਆ ਹੋਇਆ ਹੈ, ਇਸੇ ਧਰਤੀ ਤੇ ਅਸੀਂ ਜਿਹਨੂੰ ਕੋਈ ਨਹੀਂ ਰੋਕਦਾ ਸੀ, ਇੱਥੇ ਰੋਕਿਆ ਸੀ। ਸੋ ਇਸ ਕਰਕੇ ਸਾਡਾ ਵਿਰਸਾ, ਸਾਡੇ ਗੁਰੂਆਂ ਨੇ, ਸਾਡੇ ਸ਼ਹੀਦਾਂ ਨੇ ਸਾਨੂੰ ਇਹੀ ਦੱਸਿਆ, ਗਰੀਬਾਂ ਦੇ ਮਜ਼ਲੂਮਾਂ ਦੇ ਨਾਲ ਖੜਨਾ, ਕਿਸੇ ਦੇ ਹੱਕ ਨਹੀਂ ਮਰਨ ਦੇਣੇ। ਸੋ ਇਹ ਪੰਜਾਬੀ ਪੂਰੀ ਦੁਨੀਆ 'ਚ ਵਸਦੇ ਆ ਔਰ ਘੁੱਗ ਵਸਦੇ ਆ, ਸਫਲ ਨੇ, ਕਾਮਯਾਬ ਨੇ, ਜਿੱਥੇ ਵੀ ਜਾਂਦੇ ਆ ਕਾਮਯਾਬ ਹੋ ਜਾਂਦੇ ਆ। ਕਾਰਨ ਕੀ ਹੈ? ਇੱਕ ਤਾਂ ਗੁਰੂਆਂ ਦੀ ਮਿਹਰ ਹੈ, ਇੱਕ ਕੌਮ ਮਿਹਨਤੀ ਹੈ, ਜਿੱਥੇ ਜਾਂਦੇ ਆ ਆਪਣਾ ਨਵਾਂ ਪੰਜਾਬ ਵਸਾ ਲੈਂਦੇ ਆ।
ਹਾਂਜੀ, ਜਿਵੇਂ ਕਿ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਕੁਝ ਗੱਲਾਂ ਨੂੰ ਸੁਣ ਲਿਆ ਹੋਵੇਗਾ, ਜਿਹਦੇ ਵਿੱਚ ਉਹਨਾਂ ਨੇ ਕੇਜਰੀਵਾਲ ਦੀ ਜੇਲ੍ਹ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਹਨ ਅਤੇ ਉਹਨਾਂ ਨੇ ਇਹ ਕਿਹਾ ਸੀ ਕਿ ਉਹਨਾਂ ਦੀ ਸੋਚ ਨੂੰ ਜੇਕਰ ਮੰਨ ਕੇ ਚਲੋ ਇੱਕ ਪਰਸਨ ਨੂੰ ਤੁਸੀਂ ਬੰਦ ਕਰ ਦੋਗੇ ਤਾਂ ਮਤਲਬ ਕੀ ਹੈ, ਜਿਹੜੀ ਉਹਨਾਂ ਵਰਗੀ ਸੋਚ ਰੱਖਦੇ ਹਨ ਲੋਕ, ਉਹਨਾਂ ਦੀਆਂ ਸੋਚਾਂ ਨੂੰ ਵੀ ਬੰਦ ਕਰ ਦਿਓਗੇ। ਮੈਂ ਇੱਕ YouTube 'ਤੇ ਚੱਲਦੀ ਵੀਡੀਓ ਨੂੰ ਦੇਖਿਆ ਅਤੇ ਜਿਹਦੇ ਵਿੱਚ ਬਹੁਤ ਸਾਰੀਆਂ ਔਰਤਾਂ ਇਹ ਰੋ ਰਹੀਆਂ ਸੀ, ਕਹਿੰਦੀਆਂ ਸੀ ਕਿ ਅਸੀਂ ਬਹੁਤ ਹੀ ਨੀਵੀਂ ਜਾਤੀ ਦੀਆਂ ਔਰਤਾਂ ਹਾਂ ਅਤੇ ਸਾਡੇ ਬੱਚੇ ਇਹ ਸਰਕਾਰ ਦੇ ਆਉਣ ਦੇ ਬਾਅਦ ਕੀ ਹੈ ਉਹ ਪੜ੍ਹਾਈ ਕਰਨ ਲੱਗੇ, ਸਾਨੂੰ ਪਾਣੀ ਮਿਲਣ ਲੱਗਿਆ ਅਤੇ ਸਾਨੂੰ ਸਾਰੀਆਂ ਸਹੂਲਤਾਂ ਮਿਲਣ ਲੱਗੀਆਂ। ਉਹ ਚੀਜ਼ਾਂ ਦੇ ਵਿੱਚ ਉਹ ਰੋ ਰਹੇ ਸੀ, ਆਪਣਾ ਦੁੱਖ ਦੱਸ ਰਹੇ ਸੀ। ਅਤੇ ਦੇਖੋ, ਜਿਹੜਾ ਵੀ ਇਨਸਾਨ ਹੁੰਦਾ, ਆਪਾਂ ਦੇਖਦੇ ਹਾਂ ਸਾਡੇ ਸਮਾਜ ਦੇ ਵਿੱਚ ਜਿਹੜਾ ਇਨਸਾਨ ਕੁਛ ਚੰਗਾ ਕਰਦਾ ਹੈ, ਹਮੇਸ਼ਾ ਉਹਦੀ ਆਵਾਜ਼ ਨੂੰ ਕੀ ਹੈ ਬੰਦ ਕਰ ਦਿੱਤਾ ਜਾਂਦਾ। ਅਤੇ ਸੇਮ ਚੀਜ਼ ਉਸ ਤਰ੍ਹਾਂ ਕੀਤਾ ਕਿਹਾ ਜਾਂਦਾ ਸੀ ਕਿ ਆਰਟੀਕਲ 324 ਦੇ ਅਧੀਨ ਜਦੋਂ ਕੀ ਹੈ ਨਵੀਆਂ ਚੋਣਾਂ ਹੁੰਦੀਆਂ ਹਨ, ਚੋਣ ਜਾਬਤਾ ਲੱਗ ਜਾਂਦੀ ਹੈ, ਤਾਂ ਜਿਹੜੀ ਸਰਕਾਰ ਸੱਤਾ ਦੇ ਵਿੱਚ ਚੱਲ ਰਹੀ ਸੀ ਉਹਦਾ ਕੀ ਹੈ ਸਾਰਾ ਜਿਹੜਾ ਉਹਦਾ ਪਾਵਰ ਹੈ ਉਹ ਜ਼ੀਰੋ ਹੋ ਜਾਂਦੀ ਹੈ। ਬਟ ਫਿਰ ਵੀ ਚੋਣ ਜਾਬਤਾ ਲੱਗਣ ਦੇ ਬਾਅਦ ਵੀ ਜਿਹੜੀ ਸਾਡੇ ਜੋ ਮੌਜੂਦਾ ਚੱਲ ਰਹੀ ਸਰਕਾਰ ਸੀ, ਸੈਂਟਰ ਦੀ ਸਰਕਾਰ, BJP ਸਰਕਾਰ, ਉਹਨਾਂ ਨੇ ਕੀ ਕੀਤਾ ਕਿ ਫਿਰ ਵੀ ਆਪਣੀ ਸੱਤਾ ਦਾ ਇਸਤੇਮਾਲ ਕਰ ਰਹੇ ਨੇ। ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਇਹ ਪਾਰਟੀ ਉਸ ਤਰ੍ਹਾਂ ਹੀ ਆਪਣਾ ਪਾਵਰ ਦੇ ਵਿੱਚ ਆਉਂਦੀ ਹੈ ਤਾਂ ਦੇਖਿਆ ਜਾਂਦਾ ਹੈ ਕਿ ਜਿਹੜੇ ਸਾਡੇ ਬਾਬਾ ਸਾਹਿਬ ਅੰਬੇਦਕਰ ਨੇ ਲਿਖਿਆ ਕਾਨੂੰਨ ਸੀ, ਉਹਦੇ ਵਿੱਚ ਬਹੁਤ ਸਾਰੇ ਚੇਂਜ ਸਾਨੂੰ ਦੇਖਣ ਨੂੰ ਮਿਲਣਗੇ। ਜਿਵੇਂ ਕਿ ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਕਾਨੂੰਨਾਂ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਹੈ ਅਤੇ ਕੀਤਾ ਵੀ ਹੈ। ਜਿਵੇਂ ਆਰਟੀਕਲ 324, ਠੀਕ ਹੈ, ਕੁਛ ਹੱਦ ਤੱਕ ਸਾਡੇ ਉਹ ਹਿੰਦੁਸਤਾਨ ਦੇ ਲਈ ਸਹੀ ਵੀ ਸੀ, ਬਟ ਉਹਨਾਂ ਦਾ ਖੁਦ ਦਾ ਨਿਰਣੇ ਸੀ, ਠੀਕ ਹੈ। ਉਹਨਾਂ ਨੇ ਇੱਕ ਫਿਲਮ ਬਣਾ ਦਿੱਤੀ 324 ਆਰਟੀਕਲ, ਉਹਦੇ ਵਿੱਚ ਆਪਣਾ ਪੱਖ ਇਸ ਤਰ੍ਹਾਂ ਦਰਸਾਇਆ ਕਿ ਅਸੀਂ ਠੀਕ ਹਾਂ, ਬਟ ਜਿਹੜੇ ਉਹਦੇ ਵਿੱਚ ਨੌਜਵਾਨ ਸ਼ਹੀਦ ਹੋਏ ਸੀ ਜਿਹੜੇ ਪੁਲਵਾਮਾ ਦੇ ਵਿੱਚ, ਤਾਂ ਉਹ ਉਹਨਾਂ ਨੇ ਇਸ ਤਰ੍ਹਾਂ ਰਿਪਰੈਜ਼ੈਂਟ ਕੀਤਾ ਕਿ ਸਾਡੀ ਇਹਦੇ ਵਿੱਚ ਕੋਈ ਗਲਤੀ ਨਹੀਂ, ਬਟ ਸੱਚਮੁੱਚ ਦੇ ਵਿੱਚ ਉਹਨਾਂ ਦੀ ਹੀ ਸਰਕਾਰ ਦੀ ਹੀ ਗਲਤੀ ਸੀ। ਇਹ ਸਾਰੀਆਂ ਚੀਜ਼ਾਂ ਨੂੰ ਦੇਖਣ ਦੇ ਬਾਵਜੂਦ ਵੀ ਸਾਡੇ ਲੋਕ ਨੇ ਜੋ ਸਾਡੇ, ਉਹ ਇਹਨਾਂ ਨੂੰ ਸਪੋਰਟ ਕਰਦੇ ਹਨ, ਇਹਨਾਂ ਦੀ ਕੀ ਕਹਿੰਦੇ ਹਨ ਕਿ ਇਹ ਸਹੀ ਨੇ। ਹੁਣ ਜੇ ਪੰਜਾਬ ਦੇ ਵਿੱਚ ਦੇਖੀਏ ਤਾਂ ਪੰਜਾਬ ਦੇ ਪਤਾ ਨਹੀਂ ਕਿੰਨੇ ਸਾਲ ਹੋ ਗਏ ਉਹਦੇ ਵਿੱਚ ਕਾਂਗਰਸ ਅਤੇ ਅਕਾਲੀ ਦਲ ਸਰਕਾਰ ਹੀ ਜਿੱਤ ਰਹੀ ਹੈ, ਤਾਂ ਅਸੀਂ ਕੁਛ ਲੋਕ ਅਜੇ ਵੀ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਇਹ ਕਹਿ ਰਹੇ ਹਨ ਕਿ ਉਹੀ ਸਰਕਾਰ ਸਾਨੂੰ ਵਾਪਸ ਚਾਹੀਦੀ ਹੈ। ਦੇਖੋ, ਹੁਣ ਜੇ ਨਵੀਂ ਸਰਕਾਰ ਆਈ ਹੈ ਤਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਰਿਵਰਤਨ ਕਹਿੰਦੇ ਨੇ ਹੌਲੀ ਹੌਲੀ ਆਉਂਦਾ ਹੈ, ਠੀਕ ਹੈ। ਪਹਿਲਾਂ ਕਿੱਦਾਂ ਦਾ ਯੁੱਗ ਸੀ, ਹੁਣ ਕਿੱਦਾਂ ਦਾ ਯੁੱਗ ਹੈ, ਹੌਲੀ ਹੌਲੀ ਪਰਿਵਰਤਨ ਆਉਂਦਾ ਗਿਆ। ਸੇਮ ਚੀਜ਼ ਉਸ ਤਰ੍ਹਾਂ ਹੁੰਦੀ ਹੈ ਕਿ ਹੁਣ ਦੋ ਦੋ ਸਾਲਾਂ ਦੇ ਵਿੱਚ ਅਸੀਂ ਕਿਵੇਂ ਉਮੀਦ ਕਰ ਸਕਦੇ ਹਾਂ ਇੱਕ ਸਰਕਾਰ ਤੋਂ, ਜਿਹਦਾ ਕਿ ਖਜ਼ਾਨਾ ਹੀ ਸਾਡਾ ਕੀ ਇੱਕ ਹਿਸਾਬ ਨਾਲ ਡੱਬਾ ਹੀ ਖਾਲੀ ਹੋਇਆ ਪਿਆ, ਉਹ ਕਿਵੇਂ ਹੁਣ ਸਰਕਾਰ ਕਿਵੇਂ ਚਲਾ ਸਕਦੀ ਹੈ? ਫਿਰ ਵੀ ਉਹਨਾਂ ਨੇ ਅਜੇ ਕੁਝ ਹੱਦ ਤੱਕ ਅਸੀਂ ਸਪੋਰਟ ਦੀ ਗੱਲ 'ਚ ਨਹੀਂ ਆ, ਕੋਈ ਸਾਡੇ ਰਿਸ਼ਤੇਦਾਰ ਨਹੀਂ ਨੇ ਕੋਈ ਵੀ ਇਹਨਾਂ ਦੇ ਵਿੱਚੋਂ ਜਿਹੜੇ ਵੀ ਮੁੱਖ ਮੰਤਰੀ ਬਣੇ ਹਨ, ਕੋਈ ਰਿਸ਼ਤੇਦਾਰ ਦੀ ਗੱਲ ਨਹੀਂ ਹੈਗੀ। ਬਟ ਫਿਰ ਵੀ ਅਸੀਂ ਇਹੀ ਗੱਲ ਕਹਿਣਾ ਚਾਹਾਂਗੇ ਕਿ ਨਵੀਂ ਸੋਚ ਨੂੰ ਸਲਾਮ ਕਰਿਆ ਕਰੋ, ਥੋੜ੍ਹਾ ਜਿਹਾ ਵੇਟ ਕਰਿਆ ਕਰੋ। ਹੁਣ ਕੁਛ ਕੈਂਡੀਡੇਟ ਇਹ ਚਾਹੁੰਦੇ ਨੇ ਕਿ ਸਾਨੂੰ ਹੁਣੇ ਹੁਣੇ ਸਰਕਾਰੀ ਨੌਕਰੀ ਚਾਹੀਦੀ ਹੈ, ਕੁਛ ਮਾਤਾ ਇਹ ਕਹਿੰਦੀਆਂ ਨੇ ਕਿ ਇਹਨਾਂ 1000 ਰੁਪਏ ਦਾ ਵਾਅਦਾ ਕੀਤਾ ਤਾਂ ਸਾਨੂੰ ਹੁਣੇ ਹੁਣੇ ਸਾਡੇ ਅਕਾਊਂਟ ਦੇ ਵਿੱਚ ਆਉਣਾ ਚਾਹੀਦਾ ਹੈ। ਬਟ ਇਹ ਸਾਰੀਆਂ ਗੱਲਾਂ, 1000 ਰੁਪਏ ਕਿਉਂ ਮੰਗਦੇ ਹੋ? ਆਪਦੇ ਬੱਚਿਆਂ ਨੂੰ ਪੜ੍ਹਾਓ ਸਰਕਾਰੀ ਸਕੂਲਾਂ ਦੇ ਵਿੱਚ, ਜੇ ਵਧੀਆ ਪੜ੍ਹ ਰਹੇ ਆ ਵਧੀਆ ਪੜ੍ਹਾਓ ਉਹਨਾਂ ਨੂੰ, ਹੋਰ ਥੋੜ੍ਹੀ ਜਿਹੀ ਮਿਹਨਤ ਕਰਕੇ ਵਧੀਆ ਪੜ੍ਹਾ ਕੇ ਉਹਨਾਂ ਨੂੰ ਕੰਪੀਟੀਟਿਵ ਐਗਜ਼ਾਮ ਦੇ ਲਈ ਕਿ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਭਰੋ ਕਿ ਹਾਂ, ਤੁਸੀਂ ਇਹ ਚੀਜ਼ ਕਲੀਅਰ ਕਰਨੀ। ਹੁਣ ਇੰਨੀ ਆਬਾਦੀ ਹੋਣ ਦੇ ਬਾਵਜੂਦ ਵੀ ਫਿਰ ਵੀ ਕੁਛ ਗਰੀਬਾਂ ਘਰਾਂ ਦੇ ਬੱਚੇ ਹਨ, ਉਹ ਆਪਣੀ ਮਿਹਨਤ 'ਤੇ ਲੱਗੇ ਹਨ, ਠੀਕ ਹੈ। ਉਹੀ ਗੱਲ ਨੂੰ ਕਹਿੰਦੇ ਹਨ ਕਿ ਹਾਂ ਵਧੀਆ ਨਵੀਂ ਸਰਕਾਰ ਵਧੀਆ ਆਈ ਹੈ। ਬਟ ਜਿਹੜੇ ਹੁਣ ਇਹ ਹਮੇਸ਼ਾ ਚਾਹੁੰਦੇ ਸੀ ਕਿ ਅਸੀਂ ਰਿਸ਼ਵਤ ਦੇ ਕੇ, ਜਾਅਲੀ ਚੀਜ਼ਾਂ ਬਣਵਾ ਕੇ, ਜਾਅਲੀ ਸਰਟੀਫਿਕੇਟ ਬਣਾ ਕੇ ਜਿਹੜੇ ਲੱਗਦੇ ਰਹੇ ਹਨ, ਉਹ ਵੀ ਚੀਜ਼ ਹੁਣ ਉਹ ਸੇਮ ਚਾਹੁੰਦੇ ਹਨ। ਅਸੀਂ ਇੱਥੇ ਤੁਸੀਂ ਯਕੀਨ ਨਹੀਂ ਕਰਨਾ ਹੋਵੇਗਾ ਕਿ ਆਪਣੇ ਆਲੇ ਦੁਆਲੇ ਦੇ ਵਿੱਚ ਕੁਛ ਇਸ ਤਰ੍ਹਾਂ ਦੇ ਬੱਚੇ ਵੀ ਲੱਗਦੇ ਦੇਖੇ ਹਨ ਕਿ ਜਿਨ੍ਹਾਂ ਨੂੰ ਕੁਛ ਵੀ ਨਹੀਂ ਆਉਂਦਾ, ਆਪਣੇ ਨਾਮ ਤੋਂ ਸਿਵਾ ਕਿਸੇ ਹੋਰ ਦਾ ਨਾਮ ਪਾਉਣਾ ਵੀ ਨਹੀਂ ਆਉਂਦਾ, ਬਟ ਫਿਰ ਵੀ ਉਹ ਨੌਕਰੀ ਦੇ ਵਿੱਚ ਆਏ, ਸਰਕਾਰੀ ਨੌਕਰੀ ਦੇ ਵਿੱਚ। ਸੋ ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ, ਲਾਈਕ ਕਰ ਦੇਣਾ। ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਪਲ ਪਲ ਦੀ ਅਪਡੇਟ ਪਾਉਣ ਦੇ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਸੋ ਫਿਰ ਵੀ ਮੈਂ ਇੰਨਾ ਹੀ ਕਹਿਣਾ ਚਾਹਾਂਗੀ ਕਿ ਕੋਈ ਗਲਤ ਕਮੈਂਟ ਨਾ ਕਰਨਾ। ਹਮੇਸ਼ਾ ਕੋਈ ਵੀ ਪਰਿਵਰਤਨ ਹੁੰਦਾ ਹੈ, ਹੌਲੀ ਹੌਲੀ ਹੁੰਦਾ ਹੈ, ਇੱਕਦਮ ਅਸੀਂ ਉਸ ਚੀਜ਼ ਦੀ ਉਮੀਦ ਸਾਨੂੰ ਨਹੀਂ ਕਰਨੀ ਚਾਹੀਦੀ ਕਿ ਹੁਣੇ ਹੁਣੇ ਸਾਰੇ ਚੀਜ਼ ਦਾ ਸੁਧਾਰ ਹੋ ਜਾਵੇ। ਧੰਨਵਾਦ ਜੀ।